SSP Moga Shri Ajay Gandhi IPS sir ਦੀਆਂ ਹਦਾਇਤਾਂ ਅਤੇ ਐਸਪੀਡੀ ਸ਼੍ਰੀ ਬਾਲਕ੍ਰਿਸ਼ਨ ਸਿੰਗਲਾ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਅਸੀਂ ਅੱਜ ਪਿੰਡ ਦੌਲੇਵਾਲ ਦੇ ਵਿੱਚ 2 ਕਰੋੜ 33 ਲੱਖ 76 ਹਜ਼ਾਰ ਦੀ ਪ੍ਰਾਪਰਟੀ ਫਰੀਜ਼ ਕੀਤੀ ਆ, ਜਿਸ ਦੇ ਵਿੱਚ ਮੁਕੱਦਮਾ ਨੰਬਰ 51/22 ਅਧੀਨ ਧਾਰਾ 15 6185, 12 ਗੱਟੇ ਪੋਸਤ 240 ਗ੍ਰਾਮ ਜਿਹੜੀ ਪੋਸਤ ਰਿਕਵਰ ਕੀਤੀ ਸੀ, ਉਹ ਅੱਜ ਅਸੀਂ ਇਹਨਾਂ ਜਿਹੜੇ ਵੀ ਚਾਰ ਦੋਸ਼ੀ ਨੇ, ਇਹਨਾਂ ਦੀਆਂ ਪ੍ਰਾਪਰਟੀਆਂ ਫਰੀਜ਼ ਕੀਤੀਆਂ ਗਈਆਂ ਨੇ, ਜਿਹਦੀ ਕੁੱਲ ਕੀਮਤ 2 ਕਰੋੜ 33 ਲੱਖ 76 ਹਜ਼ਾਰ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ 2024 ਦੇ ਵਿੱਚ ਅਸੀਂ ਕੁੱਲ ਪ੍ਰਾਪਰਟੀ 5 ਕਰੋੜ 38 ਲੱਖ ਦੀ ਪ੍ਰਾਪਰਟੀ ਅਸੀਂ ਫਰੀਜ਼ ਕਰਾ ਚੁੱਕੇ ਹਾਂ ਤੇ ਜਿਹੜੇ ਵੀ ਹੋਰ ਨਸ਼ਾ ਤਸਕਰ ਇਹਨਾਂ ਨਸ਼ੇ ਦੇ ਵਿੱਚ ਇਨਵੋਲਵ ਨੇ, ਉਹਨਾਂ ਦੀ ਅਸੀਂ ਹੋਰ ਵੀ ਪ੍ਰਾਪਰਟੀਆਂ ਫਰੀਜ਼ ਕਰਾਵਾਂਗੇ। ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਸਰ ਦੀਆਂ ਹਦਾਇਤਾਂ ਅਤੇ ਐਸਪੀਡੀ ਸ਼੍ਰੀ ਬਾਲਕ੍ਰਿਸ਼ਨ ਸਿੰਗਲਾ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਅਸੀਂ ਅੱਜ ਪਿੰਡ ਦੌਲੇਵਾਲ ਦੇ ਵਿੱਚ 2 ਕਰੋੜ 33 ਲੱਖ 76 ਹਜ਼ਾਰ ਦੀ ਪ੍ਰਾਪਰਟੀ ਫਰੀਜ਼ ਕੀਤੀ ਆ, ਜਿਸ ਦੇ ਵਿੱਚ ਮੁਕੱਦਮਾ ਨੰਬਰ 51/22 ਅਧੀਨ ਧਾਰਾ 15 6185, 12 ਗੱਟੇ ਪੋਸਤ 240 ਗ੍ਰਾਮ ਜਿਹੜੀ ਪੋਸਤ ਰਿਕਵਰ ਕੀਤੀ ਸੀ, ਉਹ ਅੱਜ ਅਸੀਂ ਇਹਨਾਂ ਜਿਹੜੇ ਵੀ ਚਾਰ ਦੋਸ਼ੀ ਨੇ, ਇਹਨਾਂ ਦੀਆਂ ਪ੍ਰਾਪਰਟੀਆਂ ਫਰੀਜ਼ ਕੀਤੀਆਂ ਗਈਆਂ ਨੇ, ਜਿਹਦੀ ਕੁੱਲ ਕੀਮਤ 2 ਕਰੋੜ 33 ਲੱਖ 76 ਹਜ਼ਾਰ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ 2024 ਦੇ ਵਿੱਚ ਅਸੀਂ ਕੁੱਲ ਪ੍ਰਾਪਰਟੀ 5 ਕਰੋੜ 38 ਲੱਖ ਦੀ ਪ੍ਰਾਪਰਟੀ ਅਸੀਂ ਫਰੀਜ਼ ਕਰਾ ਚੁੱਕੇ ਹਾਂ ਤੇ ਜਿਹੜੇ ਵੀ ਹੋਰ ਨਸ਼ਾ ਤਸਕਰ ਇਹਨਾਂ ਨਸ਼ੇ ਦੇ ਵਿੱਚ ਇਨਵੋਲਵ ਨੇ, ਉਹਨਾਂ ਦੀ ਅਸੀਂ ਹੋਰ ਵੀ ਪ੍ਰਾਪਰਟੀਆਂ ਫਰੀਜ਼ ਕਰਾਵਾਂਗੇ। ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਸਰ ਦੀਆਂ ਹਦਾਇਤਾਂ ਅਤੇ ਐਸਪੀਡੀ ਸ਼੍ਰੀ ਬਾਲਕ੍ਰਿਸ਼ਨ ਸਿੰਗਲਾ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਅਸੀਂ ਅੱਜ ਪਿੰਡ ਦੌਲੇਵਾਲ ਦੇ ਵਿੱਚ 2 ਕਰੋੜ 33 ਲੱਖ 76 ਹਜ਼ਾਰ ਦੀ ਪ੍ਰਾਪਰਟੀ ਫਰੀਜ਼ ਕੀਤੀ ਆ, ਜਿਸ ਦੇ ਵਿੱਚ ਮੁਕੱਦਮਾ ਨੰਬਰ 51/22 ਅਧੀਨ ਧਾਰਾ 15 6185, 12 ਗੱਟੇ ਪੋਸਤ 240 ਗ੍ਰਾਮ ਜਿਹੜੀ ਪੋਸਤ ਰਿਕਵਰ ਕੀਤੀ ਸੀ, ਉਹ ਅੱਜ ਅਸੀਂ ਇਹਨਾਂ ਜਿਹੜੇ ਵੀ ਚਾਰ ਦੋਸ਼ੀ ਨੇ, ਇਹਨਾਂ ਦੀਆਂ ਪ੍ਰਾਪਰਟੀਆਂ ਫਰੀਜ਼ ਕੀਤੀਆਂ ਗਈਆਂ ਨੇ, ਜਿਹਦੀ ਕੁੱਲ ਕੀਮਤ 2 ਕਰੋੜ 33 ਲੱਖ 76 ਹਜ਼ਾਰ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ 2024 ਦੇ ਵਿੱਚ ਅਸੀਂ ਕੁੱਲ ਪ੍ਰਾਪਰਟੀ 5 ਕਰੋੜ 38 ਲੱਖ ਦੀ ਪ੍ਰਾਪਰਟੀ ਅਸੀਂ ਫਰੀਜ਼ ਕਰਾ ਚੁੱਕੇ ਹਾਂ ਤੇ ਜਿਹੜੇ ਵੀ ਹੋਰ ਨਸ਼ਾ ਤਸਕਰ ਇਹਨਾਂ ਨਸ਼ੇ ਦੇ ਵਿੱਚ ਇਨਵੋਲਵ ਨੇ, ਉਹਨਾਂ ਦੀ ਅਸੀਂ ਹੋਰ ਵੀ ਪ੍ਰਾਪਰਟੀਆਂ ਫਰੀਜ਼ ਕਰਾਵਾਂਗੇ। ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਸਰ ਦੀਆਂ ਹਦਾਇਤਾਂ ਅਤੇ ਐਸਪੀਡੀ ਸ਼੍ਰੀ ਬਾਲਕ੍ਰਿਸ਼ਨ ਸਿੰਗਲਾ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਅਸੀਂ ਅੱਜ ਪਿੰਡ ਦੌਲੇਵਾਲ ਦੇ ਵਿੱਚ 2 ਕਰੋੜ 33 ਲੱਖ 76 ਹਜ਼ਾਰ ਦੀ ਪ੍ਰਾਪਰਟੀ ਫਰੀਜ਼ ਕੀਤੀ ਆ, ਜਿਸ ਦੇ ਵਿੱਚ ਮੁਕੱਦਮਾ ਨੰਬਰ 51/22 ਅਧੀਨ ਧਾਰਾ 15 6185, 12 ਗੱਟੇ ਪੋਸਤ, 240 ਗ੍ਰਾਮ ਜਿਹੜੀ ਪੋਸਤ ਰਿਕਵਰ ਕੀਤੀ ਸੀ, ਉਹ ਅੱਜ ਅਸੀਂ ਇਹਨਾਂ ਜਿਹੜੇ ਵੀ ਚਾਰ ਦੋਸ਼ੀ ਨੇ, ਇਹਨਾਂ ਦੀਆਂ ਪ੍ਰਾਪਰਟੀਆਂ ਫਰੀਜ਼ ਕੀਤੀਆਂ ਗਈਆਂ ਨੇ, ਜਿਹਦੀ ਕੁੱਲ ਕੀਮਤ 2 ਕਰੋੜ 33 ਲੱਖ 76 ਹਜ਼ਾਰ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ 2024 ਦੇ ਵਿੱਚ ਅਸੀਂ ਕੁੱਲ ਪ੍ਰਾਪਰਟੀ 5 ਕਰੋੜ 38 ਲੱਖ ਦੀ ਪ੍ਰਾਪਰਟੀ ਅਸੀਂ ਫਰੀਜ਼ ਕਰਾ ਚੁੱਕੇ ਹਾਂ ਤੇ ਜਿਹੜੇ ਵੀ ਹੋਰ ਨਸ਼ਾ ਤਸਕਰ ਇਹਨਾਂ ਨਸ਼ੇ ਦੇ ਵਿੱਚ ਇਨਵੋਲਵ ਨੇ, ਉਹਨਾਂ ਦੀ ਅਸੀਂ ਹੋਰ ਵੀ ਪ੍ਰਾਪਰਟੀਆਂ ਫਰੀਜ਼ ਕਰਾਵਾਂਗੇ।